ਸਾਰੇ ਆ ਜਾਓ ਕੋਈ ਇਹ ਸਾਰੇ ਆਗੇ ਸਾਰੇ ਆਗੇ ਥੋੜਾ ਥੱਲੇ ਕਰੋ ਬਹੁਤ ਸਰ ਦੇਖੋ ਇਹ ਪ੍ਰਾਇਮਾ ਫੇਸਾ ਕੇਸ ਬਿਲਕੁਲ ਕਲੀਅਰ ਲੱਗ ਰਿਹਾ ਹੈ ਇਹ ਆਦਮੀ ਜਿਹੜਾ ਸਵੇਰੇ ਜ਼ਖਮੀ ਹੋਇਆ ਸੀਗਾ ਜੀ ਸਾਰਿਆਂ ਨੂੰ ਹੋ ਗਿਆ ਤੇਰੀ ਇੱਕ ਤਾਂ ਹੁਣੇ ਡੈਥ ਹੋ ਗਈ ਆ ਔਰ ਜਿੰਨੇ ਵੀ ਅਸੀਂ ਪੁਰਾਣੇ ਕੇਸ ਰਿਗਾਰਡਿੰਗ ਬਲਾਸਟ ਅਸੀਂ ਇਨਵੈਸਟੀਗੇਟ ਕੀਤੇ ਆ ਉਹਨਾਂ ਦੀ ਇਨਵੈਸਟੀਗੇਸ਼ਨ ਚ ਇਹੀ ਆਉਂਦਾ ਸੀਗਾ ਇਹ ਜਿਹੜਾ ਕੋਈ ਬਲਾਸਟ ਵਾਲੀ ਚੀਜ਼ ਹੁੰਦੀ ਸੀ ਜਾਂ ਗਰਨੇਡ ਜਾਂ ਕੋਈ ਕੁਝ ਹੋਰ ਇਦਾਂ ਹੀ ਅਬੈਂਡਡ ਜਗ੍ਹਾ ਤੇ ਰੱਖ ਕੇ ਇਹ ਇੱਕ ਦੂਸਰੇ ਨੂੰ ਪਿਕਚਰ ਭੇਜ ਦਿੰਦੇ ਹੁੰਦੇ ਸੀ ਵੀ ਇੱਥੋਂ ਤੂੰ ਰੀਟਰੀਵ ਕਰ ਲੈ ਚੁੱਕ ਲੈ ਤੇ ਰੀਟਰੀਵ ਕਰਕੇ ਫੇ ਅੱਗੇ ਜੋ ਵੀ ਇਹਨਾਂ ਦਾ ਇਸ਼ੂ ਹੁੰਦਾ ਸੀ ਉਸ ਤਰੀਕੇ ਨਾਲ ਇਹ ਐਕਟ ਕਰਦੇ ਸੀ ਸੋ ਇਹ ਵੀ ਹੁਣ ਤੁਹਾਡੇ ਸਾਹਮਣੇ ਆ ਇੱਕ ਖੰਭਾ ਆ ਖੰਭਾ ਨਿਸ਼ਾਨੀ ਟਾਈਪ ਦਾ ਰੱਖਿਆ ਹੋਇਆ ਤੇ ਇੱਥੇ ਇਹ ਕਿਸੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜਿਹੜੇ ਇੱਕ ਦੋ ਗੈਂਗ ਇਕੋ ਟੈਰਰ ਆਰਗੇਨਾਈਜੇਸ਼ਨ ਸਾਡੇ ਇਥੇ ਚਲਦੀਆਂ ਪਈਆਂ ਆ ਬੀਕੇਆਈ ਆ ਜਾਂ ਹੋਰ ਹੈਗੇ ਆ ਉਹਨਾਂ ਦਾ ਲਈ ਇਹਦਾ ਸੰਬੰਧ ਲੱਗਾ ਤੇ ਇਹ ਰਿਟਰੀਵ ਕਰਨ ਆਇਆ ਜਿਹੜੀ ਇਹ ਆ ਔਰ ਉਸ ਤੋਂ ਬਾਅਦ ਇਸ ਚੀਜ਼ ਨੂੰ ਬਲਾਸਟ ਹੋ ਗਿਆ ਔਰ ਇਹਦੇ ਉਹ ਜੋ ਇਹਦੇ ਹੱਥ ਵੀ ਲੱਗਦੇ ਸੀ ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ ਸੋ ਇਹਦਾ ਹੁਣ ਫਰਦਰ ਇਹਦੀ ਆਇਡੈਂਟੀਫਿਕੇਸ਼ਨ ਕਿਹੜੀ ਆਰਗੇਨਾਈਜੇਸ਼ਨ ਸੀ ਕੀ ਸੀਗਾ ਉਹਨ ਸਾਰਾ ਅਸੀਂ ਇਨਵੈਸਟੀਗੇਸ਼ਨ ਕਰਕੇ ਤਾਂ ਅੱਗੇ ਕਰਾਂਗੇ। ਪਛਾਣ ਨਹੀਂ ਹੋਈ ਸਰ ਉਸ ਵਿਅਕਤੀ ਦੀ ਕੋਈ ਨਹੀਂ ਹਾਲੇ ਪਛਾਣ ਨਹੀਂ ਹੋਈ ਐਫਐਸਐਲ ਟੀਮ ਆਈ ਹੋਈ ਆ। ਅਸੀਂ ਇਹਨੂੰ অথੈਨਟਿਕ ਕਰ ਰਹੇ ਹਾਂ ਕਿ ਇਹ ਆਈਡੀ ਆ ਗਰਨੇਟ ਆ ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੋਊਗਾ ਜੀ। ਬਟ ਇਹ ਜਿੱਦਾਂ ਵੀ ਜਿੰਨੇ ਵੀ 100% ਕੇਸਿਸ ਅਸੀਂ ਇਨਵੈਸਟੀਗੇਟ ਕਰਦੇ ਆਂ। ਆ ਜਿਹੜਾ ਵੀ ਇਹ ਟੈਰਰਿਸ ਆਰਗੇਨਾਈਜੇਸ਼ਨ ਹੁੰਦੀ ਆ ਅ ਉਹ ਜਿਹੜੀस्फोटਕ ਨੁਮਾ ਚੀਜ਼ ਜਾਂ ਗਰਨੇਡ ਜਾਂ ਆਈਡੀ ਰੱਖ ਕੋਈ ਜਾਂਦਾ ਹੈ ਰੀਟਰੀਵ ਕਰਨ ਕੋਈ ਆਉਂਦਾ ਹੈ। ਸੋ ਇਹਦਾ ਵੀ ਉਸ ਜਥੇਬੰਦੀ ਨਾਲ ਹੀ ਜਿਹੜੀ ਟੈਰਰ ਆਰਗੇਨਾਈਜੇਸ਼ਨ ਆ ਉਹਦਾ ਹੀ ਇਹਦਾ ਸਬੰਧ ਆ। ਔਰ ਰੀਟਰੀਵ ਕਰਨ ਲੱਗੇ ਇਹ ਬਲਾਸਟ ਹੋਇਆ। ਕਿੰਨੇ ਵਾਰ ਸਲੀਸ਼ਨ ਕੀ ਹੈ ਜੀ ਉਸ ਵੇਲੇ ਦੀ ਡੈਥ ਹੋ ਗਈ ਹੁੰਦੀ ਡੈਥ। ਇਹ ਤਕਰੀਬਨ 9:30 ਤੋਂ 10 ਵਜੇ ਦੇ ਵਿੱਚ ਵਿੱਚ ਸਰ ਪਤਾ ਲੱਗ ਰਿਹਾ ਕੋਈ ਕੁਝ ਮੁਲਾਜ਼ਮ ਦੇ ਘਰੇ ਅਮਲਾ ਕਰਨ ਲਈ ਆਇਆ ਸੀ ਇਹ। ਨਹੀਂ ਦੇਖੋ ਮੈਂ ਤੁਹਾਨੂੰ ਹਾਲੇ ਕੁਝ ਨਹੀਂ ਦੱਸ ਸਕਦਾ। ਇਹ ਬਕਾਇਦਾ ਸਾਰੀ ਇਨਵੈਸਟੀਗੇਸ਼ਨ ਦਾ ਹਿੱਸਾ ਆ। ਪਰ ਹਲੇ ਤੱਕ ਜਿਹੜੀ ਚੀਜ਼ ਜੋ ਸਰਕੰਸਟੈਂਸ਼ੀਅਲ ਐਵੀਡੈਂਸਸ ਹੈਗੇ ਆ ਉਤੋਂ ਇਹ ਚੀਜ਼ ਬਿਲਕੁਲ ਕਲੀਅਰ ਆ ਕਿ ਇਹ ਬੰਦਾ ਅਤਵਾਦਿਕ ਸੰਗਠਨ ਦਾ ਹੀ ਮੈਂਬਰ ਆ ਔਰ ਇਹ ਵਿਸਫੋਟ ਨੂੰ ਇਹ ਇਥੋਂ ਰਿਟਰੀਵ ਕਰਕੇ ਅੱਗੇ ਉਸ ਦਾ ਕੀ ਇਹਨੇ ਕਰਨਾ ਸੀ ਕਿਉਂਕਿ ਸਾਨੂੰ ਇਹਦੇ ਆਪਣਾ ਇਹਦੀ ਤਲਾਸ਼ੀ ਜਰੀਏ ਜਰੀਏ ਪੈਂਟ ਚੋਂ ਸਾਨੂੰ ਕਾਫੀ ਕੁਝ ਚੰਗੇ ਕਲੂ ਮਿਲੇ ਆ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਬਰਾਮਤ ਹੋਇਆ ਮੌਕੇ ਤੋਂ ਮੈਂ ਮੈਂ ਹਲੇ ਤੱਕ ਉਹ ਨਹੀਂ ਦੱਸ ਸਕੂਗਾ ਏਰੀ ਏਰੀ ਪਰਸਨਲ ਏਰੀ ਜਿਹੜੀ ਪਾਕਟ ਚੋਂ ਵੀ ਸਾਨੂੰ ਕਾਫੀ ਕੁਝ ਮਿਲਿਆ ਹੈ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਸੋ ਸਾਰੀ ਇਨਵੈਸਟਿਗੇਟ ਕਰਕੇ ਅਸੀਂ ਅੱਗੇ ਕਰਾਂਗੇ ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਹਲੇ ਪਿੱਛੇ ਵੀ ਕੁੱਝ ਨੂੰ ਕਈ ਵਾਰ ਟਾਰਗੇਟ ਕੀਤਾ ਗਿਆ ਲੇਕਿਨ ਦੇਖੋ ਮੈਂ ਮੈਂ ਪੁਲਿਸ ਪੰਜਾਬ ਦੀ ਪੁਲਿਸ ਦਾ ਇੱਕ ਗੌਰਵਮਈ ਇਤਿਹਾਸ ਆ ਕੁਰਬਾਨੀਆਂ ਦਾ ਔਰ ਅਸੀਂ ਇਸ ਚੀਜ਼ ਤੋਂ ਕਦੇ ਨਹੀਂ ਡਰਦੇ ਅਸੀਂ ਹਮੇਸ਼ਾ ਸਾਡੇ ਪੰਜਾਬ ਦੀ ਸ਼ਾਂਤੀ ਲਈ ਦੇਸ਼ ਦੀ ਸ਼ਾਂਤੀ ਲਈ ਅਸੀਂ ਲੜਾਂਗੇ ਵੀ ਔਰ ਕੁਰਬਾਨੀਆਂ ਦੇਣ ਲਈ ਵੀ ਹਰ ਵਾਰੀ ਪਿਆਰ ਆ ਮੈਂ ਹਲੇ ਕੁਝ ਨਹੀਂ ਦੱਸ ਸਕਦਾ ਜੀ ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਜਾਂਚ ਕਰ ਰਹੇ ਆ ਹਲੇ ਤੱਕ ਜੋ ਇਹਦੀ ਪਰਸਨਲ ਇਹਦੀ ਜੇਬ ਚ ਜੋ ਕੁਝ ਮਿਲਿਆ ਆ ਉਹ ਸਾਰੀਆਂ ਚੀਜ਼ਾਂ ਲਿੰਕ ਹੋ ਰਹੀਆਂ ਪਰ ਤੁਹਾਗੇ ਤੋਂ ਲੋਕਾਂ ਨੂੰ ਕੋਈ ਮੈਸੇਜ ਦੇਣਾ ਨਹੀਂ ਲੋਕਾਂ ਨੂੰ ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ ਆ ਜੀ ਅਸੀਂ ਜਿੰਨੇ ਵੀ ਪਰਾਨੇ ਜਿੰਨੇ ਵੀ ਪਰਾਨੇ ਇਦਾਂ ਦੇ ਅ ਕੋਈ ਵੀ ਇਸ਼ੂ ਖੜੇ ਹੋਏ ਸੀਗੇ ਸਾਰੇ ਪੰਜਾਬ ਪੁਲਿਸ ਨੇ ਟ੍ਰੇਸ ਕਰ ਲਿਆ ਸਾਰੇ ਪੰਜਾਬ 'ਚ ਪੇਸ ਹੋ ਚੁੱਕੇ ਆ। ਹਾਪੀ ਪਾਸ਼ਿਆਂ ਜੀਵਨ ਫੌਜੀ ਵੱਲੋਂ ਕਿੰਨੇ ਵਾਰੀ ਲਈ ਜਾਂਦੀ ਸੀ। ਅੱਛਿਆ ਜਿੰਦਰ ਨੂੰ ਬਾਹਰ ਹੁਣ ਪਹਿਲਾ ਕੇਸ ਆਇਆ। ਦੇਖੋ ਹਾਪੀ ਪਾਸ਼ਿਆਂ ਵੀ ਉਸ ਜਿੱਥੇ ਬੰਦੀ ਦਾ ਇੱਕ ਮੈਂਬਰ ਆ ਹੋਰ ਵੀ ਮੈਂਬਰ ਹੈਗੇ ਆ ਜਿੱਦਾਂ ਹੁਣ ਪਿੱਛੇ ਜੇ ਮਨੂ ਗਵਾਣ ਵੀ ਸੀਗਾ ਜੀ ਰਿੰਦਾ ਹੈ ਉਸ ਆ ਕਈ ਮੈਂਬਰ ਹੈਗੇ ਆ ਜਿਹੜੇ ਬਾਹਰ ਬੈਠੇ ਇਸ ਚੀਜ਼ ਨੂੰ ਚਲਾ ਰਹੇ ਆ। ਸਾਰਿਆਂ ਦੇ ਅਸੀਂ ਜਿਹੜੇ ਲੋਕਲ ਮੋਡਿਊਲ ਆ ਸਾਰੇ ਸਾਡੇ 100% ਕੇਸਸ ਸਪੇਸ ਹੋ ਚੁੱਕੇ ਆ ਇਹ ਵੀ ਅਸੀਂ ਫੋਰ ਛੇਤੀ ਕਰ ਲਾਂਗੇ ਹਲੇ ਤਾਂ ਇਨੀਸ਼ੀਅਲੀ ਕੁਝ ਨਹੀਂ ਤੁਹਾਨੂੰ ਦੱਸ ਸਕਦੇ ਮੈਂ ਹਲੇ ਦੇ ਬਾਰੇ ਕੁਝ ਨਹੀਂ ਦੱਸ ਸਕਦਾ